ਜਿਹੜੀ ਸਾਡੇ ਮੈਡਮ ਡਾਕਟਰ ਪ੍ਰਿਗਜਾਂ ਜੀ ਲੱਗੀ ਹੋਈ ਹੈ ਉਹਦੀ ਰਹਿਨਮਾਈ ਹੇਠ ਚੰਦਪਾਣ ਘਟਨਾ ਵਾਪਰੀ ਆ ਉਹਦੀ ਰਹਿਨਮਾਈ ਹੇਠ ਮੇਰੇ ਨਾਲ ਘਟਨਾ ਵਾਪਰੀ ਆ ਉਹਦੀ ਰਹਿਨਮਾਈ ਹੇਠ ਕੁਝ ਆਪਣੇ ਹੁਕਮਜਦ ਪੱਤਰਕਾਰ ਦੇ ਘਟਨਾ ਵਾਪਰੀ ਆ ਕਿੰਨੀਆਂ ਘਟਨਾਵਾਂ ਐਸਐਸਪੀ ਦੇ ਜਿਹੜਾ ਰਹਿਨਮਾਈ ਹੇਠ ਤੇ ਕਿੰਨੇ ਨਜਾਇਜ਼ ਜਿਹੜੇ ਝੂਠੇ ਪਰਚੇ ਆ ਮਜ਼ਦੂਰਾਂ ਦੇ ਜਵਾਕਾਂ ਦੇ ੱੱੱਕੇ ਨਾਲ ਕੀਤੇ ਜਾ ਰਹੇ ਹਰ ਰੋਜ਼ ਸਰਪਿਆਸ ਗੱਲ ਤੇ ਵੀ ਜਿਹੜਾ ਇੱਥੋਂ ਦਾ ਸਿਸਟਮ ਹੈ ਗਿਆ ਡਾਕਟਰ ਪ੍ਰਿਗਜਨ ਐਸਐਸਪੀ ਹੈਗੀ ਹੈ ਜਿਹੜੀ ਪੂਰਾ ਸਿਰਫ ਇੱਕ ਨੰਬਰ ਬਣਾਉਣ ਦੇ ਚੱਕਰ ਚ ਨੌਜਵਾਨਾਂ ਦੇ ਦਛਦਤ ਕਰਾਉਣੇ ਘੱਟ ਹੋਣੇ ਤੇ ਉਹਨਾਂ ਨੂੰ ਜੇਲੀ ਤੋਰਨਾ ਇਹ ਵਰਤਾਰਾ ਅਸੀਂ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ ਬੜੀ ਨੰਗੇ ਚਿੱਟੇ ਦਿਨਵਾਗ ਸਚਾਈ ਹੈ ਇਹ ਅੰਗਰੇਜ਼ ਸਿੰਘ ਗੋਰਾ ਨੂੰ ਬਿਨਾਂ ਘਰ ਕੋਟੇ ਲਾਏ ਗਏ ਲੱਤਾਂ ਪੜ ਗਈਆਂ ਕਰੰਟ ਲਾਏ ਗਏ ਲੈਟਰਨ ਦਾ ਪਾਣੀ ਪਿਆ ਗਿਆ ਹੈ ਇਹ ਕੇਵਲ ਇੱਕ ਕਾਨੂੰਨ ਦੇ ਰਾਜ ਦੇ ਉੱਤੇ ਧੱਬਾ ਨਹੀਂ ਤੇ ਸੱਭਿਆ ਇੱਕ ਮੁੱਖੀ ਸਮਾਜ ਦੇ ਲਈ ਇੱਕ ਕਲੰਕ ਮੈਂ ਸਾਫ਼ ਕਰਦਿਆਂ ਇੱਥੋਂ ਦੇ ਅਮਰਿੰਦਰ ਗਿੱਲ ਨੂੰ ਮੈਂ ਸਾਫ਼ ਕਰਦਿਆਂ ਇੱਥੋਂ ਦੀ ਪੁਲਿਸ ਨੂੰ ਮੈਂ ਸਾਫ਼ ਕਰਦਿਆਂ ਇੱਥੋਂ ਦੇ ਸਿਵਲ ਪ੍ਰਸ਼ਾਸਨ ਨੂੰ ਵੀ ਤੁਸੀਂ ਇਹ ਗੱਲ ਕਹਿੰਦੇ ਸੀ ਵੀ ਜਦੋਂ ਜੇਲ੍ਹ ਤੋਂ ਛੁੱਟ ਕੇ ਜਾਏਗਾ ਐਮਐਲਏ ਦੇ ਐਸਡੀਐਮ ਦੇ ਸੁਖਦੀਪ ਦੇ ਪੈਰੀ ਹੱਥ ਲਾਉਣੇ ਆ ਜਾ ਕੇ ਮੈਂ ਪਿਛਲੀਆਂ ਪ੍ਰੈਸ ਕਾਨਫਰੰਸ ਵਿੱਚ ਵੀ ਦੱਸਿਆ ਸੀਗਾ ਵੀ ਉਹ ਪੈਰ ਆ ਜਿਹੜੇ ਉਹ ਧੋਲੇ ਆ ਕੱਚੀ ਲੱਸੀ ਨਾਲ ਜਿੱਥੇ ਮੈਂ ਪੈਰੀ ਹੱਥ ਲਾਤੇ ਕੀ ਮੈਂ ਚੁੱਪ ਹੋ ਗਿਆ ਕੀ ਮੇਰੀ ਜ਼ੁਬਾਨ ਤੁਸੀਂ ਦਬ ਲਈ ਇਥੋਂ ਦੇ ਐਮਐਲਏ ਦੀ ਇਹ ਅਜਿਹੇਆਂ ਹਰਕਤਾਂ ਭਾਵੇਂ ਉਹ ਪੰਚਾਇਤ ਚੋਣਾਂ ਦੇ ਵਿੱਚ ਲੋਕਾਂ ਦੇ ਫੈਸਲਾ ਪਾੜਨੀ ਆ ਪੱਤਰਕਾਰਾਂ ਤੇ ਪਰਚੇ ਦਰਜ ਕਰਾਉਣੇ ਚੰਦ ਭਾਨ ਦੀ ਘਟਨਾ ਦੇ ਵਿੱਚ ਇੱਕ ਗਰੀਬ ਆ सरपंच ਤੇ ਤਸ਼ੱਦਦ ਕਰਾਉਣਾ ਔਰ ਇਹ ਪੌਸਰਾਜ ਬਣ ਚੁੱਕਿਆ ਇੱਕ ਪੀ.ਐਸ. ਅਫਸਰ ਇੱਕ ਡੀ.ਐਚ.ਪੀ ਦੇ ਵਰਕਰ ਦੇ ਤੌਰ ਤੇ ਕੰਮ ਕਰਦਾ ਇਹ ਸਾਡੇ ਸਮਾਜ ਲਈ ਲਹੰਤ 6 ਮਹੀਨੇ ਹੋ ਗਏ ਨੇ ਦਿਨ ਕੁੱਟਦਾ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇਹ ਹਸਾਬਾ ਕੁੱਟ ਮਾਰ ਕਰਕੇ ਉਸ ਤੋਂ ਬਾਅਦ ਅੱਜ ਤੱਕ ਵੀ ਇਹਨੂੰ 7.55 ਛੋੜ ਕੇ ਸਾਂ ਚਲ ਜਾਇਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫੈ ਜੈਤੋ ਦੀ ਪ੍ਰੈਸ ਦਾ ਸ਼ੇਖਾ ਵਰਤੇ ਧੰਨਵਾਦੀਆਂ ਪਰ ਰਾਤ ਇੱਕ ਲੇਖ ਪੜਿਆ ਸੀ ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਜਦੋਂ ਜੈਤੋ ਮੋਰਚਾ ਲੱਗਿਆ ਜੋ ਜਵਾਰਲਾ ਨੇਰੂ ਇੱਥੇ ਗ੍ਰਿਫਤਾਰ ਹੋਇਆ ਬਾਤਰਾ ਗਾਧੀ ਨੇ ਕਿਹਾ ਸੀ ਕਿ ਆਜ਼ਾਦੀ ਦੀ ਅੱਧੀ ਲੜਾਈ ਜਿੱਤੀ ਗਈ ਅੱਜ ਦੀ ਜਿਹੜੀ ਘਟਨਾ ਦੇ ਸੰਬੰਧ ਵਿੱਚ ਅਸੀਂ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ ਗਰੇ ਨਾਲ ਸਰਦਾਰ ਅਵਤਾਰ ਸਿੰਘ ਜੀ ਸਰਦਾਰ ਕਰਮਜੀਤ ਸਿੰਘ ਜਿਹੜੇ ਮਜ਼ਦੂਰਾਂ ਦੇ ਆਗੂ ਹਨ ਸਦਾਰ ਨਛੱਤਰ ਸਿੰਘ ਸਰਦਾਰ ਗੁਸੇਵਕ ਸਿੰਘ ਜਿਹੜੇ ਯੂਨਾਈਟਿਡ ਅਕਾਲੀ ਦਲ ਦੇ ਆਗੂ ਹਨ ਤੇ ਹੋਰ ਸਾਰੀਆਂ ਕੁਛ ਮਜ਼ਦੂਰ ਜਥੇਵੰਦੀਆਂ ਦੇ ਆਗੂ ਇੱਥੇ ਹਾਜ਼ਰ ਹਨ ਉਹਨਾਂ ਸਾਰਿਆਂ ਦਾ ਧੰਨਵਾਦ ਜਿਸ ਕਰਕੇ ਖੇਚਲ ਦਿੱਤੀ ਗਈ ਹੈ ਇੱਕ ਬੜੀ ਨੰਗੇ ਚਿੱਟੇ ਦੇਣ ਵਾਂਗ ਸਚਾਈ ਹੈ ਕਿ ਅੰਗਰੇਜ਼ ਸਿੰਘ ਗੋਰਾ ਨੂੰ ਬਿਨਾ ਕਰ ਘੋਟੇ ਲਾਏਗੇ ਲੱਤਾਂ ਪੜ ਗਈਆਂ ਕਰੰਟ ਲਾਏਗੇ ਲੈਟ੍ਰੀਨ ਦਾ ਪਾਣੀ ਪੀ ਗਿਆ ਇਹ ਕੇਵਲ ਇੱਕ ਕਾਨੂੰਨ ਦੇ ਰਾਜ ਦੇ ਉੱਤੇ ਧੱਬਾ ਨਹੀਂ ਤੇ ਸਭਿਆ ਇੱਕ ਮਨੁੱਖੀ ਸਮਾਜ ਦੇ ਲਈ ਇੱਕ ਕਲੰਕ ਹੈ ਜਿਹੜੇ ਕਰਨ ਵਾਲੇ ਅਫਸਰ ਦੋ ਤਿੰਨ ਖਾਸ ਕਰਕੇ ਜ਼ਿੰਮੇਵਾਰ ਹੈ ਜਿਨੇ ਚ ਇੱਕ ਇਨਸਪੈਕਟਰ ਹੈ ਅਮਰਿੰਦਰ ਸਿੰਘ ਡੀਐਸਪੀ ਸੁਖਜੀਤ ਸਿੰਘ ਮੁੱਖ ਤੌਰ ਤੇ ਦੋਹੇ ਇਹ ਜ਼ਿੰਮੇਵਾਰ ਹੈ ਕਿਤੋਂ ਦਾ ਜਿਹੜਾ ਐਸਐਚਓ ਸੀ ਇਹ ਜ਼ਿੰਮੇਵਾਰ ਐਸਐਸਪੀ ਡੀਆਈਜੀ ਪ੍ਰੀਤਕੌਰ ਉਹ ਇਨਸਾਫ ਦੇਣ ਚ ਬਿਲਕੁਲ ਮਨਕਰ ਹੋਇਆ ਜੋ ਜੈਤੋ ਦੇ ਇਲਾਕੇ ਦੀਆਂ ਘਟਨਾਵਾਂ ਹੈ ਪੈਂ ਚੰਦਪਨ ਦੇ ਵਿੱਚ ਗਰੀਬਾਂ ਦੇ ਘਰ ਢਾਉਣੇ ਜਾਂ ਅੰਗਰੇਜ਼ ਸਿੰਘ ਗੋਰੇ ਦੀ ਜਿਹੜੀ ਤਸ਼ੱਦਦ ਹੋਇਆ ਅਸੀਂ ਤੁਹਾਡੇ ਰਾਹੀਂ ਸਾਰੇ মিডিਏ ਰਾਹੀਂ ਇੱਕ ਕਾਲ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ ਕਿ ਅੰਗਰੇਜ਼ ਸਿੰਘ ਗੋਰੇ ਦਾ ਕਸੂਰ ਆ ਜਿਹੜਾ ਉਹ ਜਨਤਕ ਤੌਰ ਤੇ ਕੱਟ ਕਰਕੇ ਦੱਸ ਦਿੱਤਾ ਜਾਵੇ ਅਸੀਂ ਕੋਈ ਕਾਰਵਾਈ ਦੀ ਮੰਗ ਨਹੀਂ ਕਰਾਂਗੇ ਜੇ ਕੋਈ ਕਸੂਰ ਨਹੀਂ ਤੇ ਇਹਨੂੰ ਚੱਕ ਕੇ ਇਸ ਲਈ ਕੁੱਟ ਦਿੱਤਾ ਜਾਵੇ ਕਿ ਐਮਐਲਏ ਦੇ ਪੈਰੀ ਹੱਥ ਲਾਵੇ ਜਾ ਕੇ ਅਫਸਰਾਂ ਦੇ ਪੈਰੀ ਹੱਥ ਲਾਵੇ ਮਾਫੀ ਮੰਗੇ ਜਾ ਕੇ ਤੇ ਜੇ ਇਹਨੂੰ ਕੁੱਟ ਕੇ ਇਹ ਕਿਹਾ ਜਾਵੇ ਕਿ ਇਹ ਗੱਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਮੈਂ ਯੂਨਾਈਟਿਡ ਅਕਾਲੀ ਦਲ ਵੱਲੋਂ ਅਸੀਂ ਸਾਰੀਆਂ ਜਥੇਬੰਦੀਆਂ ਦਾ ਮਨੁੱਖੀ ਅਧਿਕਾਰਾਂ 'ਚ ਜੋ ਵਿਸ਼ਵਾਸ ਰੱਖਦੀਆਂ ਸਹਿਯੋਗ ਲਵਾਂਗੇ ਤੁਹਾਡਾ ਵਿਸ਼ੇਸ਼ ਕਰਕੇ মিডিਏ ਦਾ ਸਹਿਯੋਗ ਲਵਾਂਗੇ ਅਸੀਂ ਅੱਜ ਇਹ ਗੱਲ ਦਾ ਸਪਸ਼ਟ ਤੌਰ ਤੇ ਐਲਾਨ ਕਰਨਾ ਚਾਹੁੰਦੇ ਹਾਂ कि ਇਹਨਾਂ ਨੇ ਗੈਰ ਕਾਨੂੰਨੀ ਕਾਰਵਾਈ ਕੀਤੀ ਹੈ ਜਿਹੜੇ ਸਿੱਖ ਜੇ ਅਸੀਂ ਵਰਤਮਾਨ ਇਤਿਹਾਸ ਦੀ ਗੱਲ ਕਰੀਏ ਉਹ ਸਿਰ ਲੈਣ ਵੀ ਜਾਣਦੇ ਆ ਤੇ ਦੇਣ ਵੀ ਜਾਣਦੇ ਜਿੱਥੇ ਇਨਸਾਫ ਨਹੀਂ ਮਿਲਦਾ ਉੱਥੇ ਸਿੱਧੇ ਸਿੱਖ ਆਪ ਹੀ ਇਨਸਾਫ ਲੈਂਦੇ ਆ ਉਹਨਾਂ ਦੇ ਮੁੱਖ ਤੌਰ ਤੇ ਉੱਤੇ ਇੰਦਰਾ ਗਾਂਧੀ ਦਾ ਇਨਸਾਫ ਆਪ ਸਿੱਖਾਂ ਨੇ ਲਿਆ ਬੀਨ ਸਿੰਘ ਦਾ ਇਨਸਾਫ ਸਿੱਖਾਂ ਨੇ ਲਿਆ ਇਸੇ ਤਰ੍ਹਾਂ ਹੋਰ ਬਹੁਤ ਘਟਨਾਵਾਂ ਹਨ ਅਸੀਂ ਚਾਹੁੰਦੇ ਕਿ ਕਾਨੂੰਨ ਦੇ ਰਾਜ ਮੁਕੰਮਲ ਕੇ ਸਰਕਾਰ ਸਾਨੂੰ ਇਨਸਾਫ ਦੇਵੇ ਅਸੀਂ ਮੁੱਖ ਮੰਤਰੀ ਨੂੰ ਪੰਜਾਬ ਦੇ ਡੀਜੀਪੀ ਨੂੰ ਸ਼ੈਡਿਊਲ ਕਾਸਟ ਕਮਿਸ਼ਨ ਨੂੰ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਸ਼ਿਕਾਇਤਾਂ ਕੀਤੀਆਂ ਭਾਵੇਂ ਡੀਜੀਪੀ ਵੱਲੋਂ ਇੱਕ ਇਨਕੁਆਇਰੀ ਲਈ ਗਈ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਵੀ ਕਾਰਵਾਈ ਕੀਤੀ ਪਰ ਜਿੱਨਾ ਜੇ ਇਹਨਾਂ ਨੂੰ ਸਜ਼ਾ ਨਾ ਦਿੱਤੀ ਗਈ ਅਸੀਂ ਆਪਣੇ ਤੌਰ ਤੇ ਦੂਜੀਆਂ ਸਾਰੀਆਂ ਜਥੇਬੰਦੀਆਂ ਦਾ ਸਹਿਯੋਗ ਲਵਾਂਗੇ ਜਿਹੜੇ ਵੀ ਸਾਡੇ ਨਾਲ ਇਨਸਾਫ ਦੇ ਤੌਰ ਤੇ ਖੜਨਗੇ ਅਸੀਂ ਐਸਐਸਪੀ ਦੇ ਦਫ਼ਤਰ ਦਾ ਸੀਆਈਏ ਸਟਾਫ਼ ਦਾ ਤੇ ਡੀਐਸਪੀ ਦਾ ਜਿਹੜਾ ਘਰ ਵੀ ਪੇ ਦਫਤਰ ਜ਼ਰੂਰੀ ਨਹੀਂ ਉਹ ਮੈਨੂੰ ਪਤਾ ਲੱਗਿਆ ਛੁੱਟੀ ਤੇ ਗਿਆ ਉਹਦੇ ਘਰੇ ਵੀ ਅਸੀਂ ਕਾਰਵਾਈ ਕਰ ਸਕਦੇ ਆ ਜੇ ਉਹ ਕਹਿੰਨ ਵੀ ਇਹ ਤਾਂ ਸਾਡਾ ਘਰ ਆ ਤੇ ਜਦ ਚੱਕ ਕੇ ਲੈ ਕੇ ਗਏ ਉਹ ਕਿਸੇ ਕਾਨੂੰਨ ਦੇ ਵਿੱਚ ਨਹੀਂ ਲੈ ਕੇ ਗਏ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਇਸ ਗੁੰਡਾਗਰਦੀ ਦੇ ਉੱਤੇ ਅਸੀਂ ਬਹੁਤ ਸੀਰੀਅਸ ਲੈ ਕੇ ਉਹਨਾਂ ਦੇ ਘਰਾਂ ਦਾ ਘਰਾਓ ਕਰਾਂਗੇ ਤੇ ਉਹ ਬਿਨਾਂ ਦੱਸੇ ਕਰਾਂਗੇ ਕਿਉਂਕਿ ਜੇ ਉਹ ਦੱਸਦੇ ਆ ਤੁਹਾਨੂੰ ਪਤਾ ਹੈ ਕੋਈ ਗ੍ਰਿਫਤਾਰੀਆਂ ਕਰਦੇ ਆ ਕੁਝ ਰਸਤੇ ਰੋਕਦੇ ਆ ਤਿੰਨਾਂ ਦੇ ਨਾਲ ਅਸੀਂ ਜਾਂ ਤਾਂ ਉਹ ਆਕੇ ਸਿੱਧੇ ਤੌਰ ਤੇ ਪ੍ਰਸ਼ਾਸਨ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਆਪ ਨੂੰ ਕਹਿੰਦੀ ਹੈ ਉਹ ਗਰੀਬਾਂ ਦੇ ਘਰ ਟਾਉਣੇ ਗਰੀਬਾਂ ਦੇ ਉੱਤੇ ਕੁੱਟਮਾਰ ਕਰਨੀ ਉਹਦੇ ਉੱਤੇ ਜੇ ਉਹ ਕਾਰਵਾਈ ਕਰਦੇ ਨਹੀਂ ਕਾਰਵਾਈ ਕੇਵਲ ਕਾਰਵਾਈ ਨਹੀਂ ਉਹਨੂੰ ਸਿੱਧੇ ਤੌਰ ਤੇ ਉਹਨਾਂ ਦੇ ਉੱਤੇ ਉਧਾਰਾ ਲਾ ਕੇ ਉਹਨੂੰ ਗ੍ਰਿਫਤਾਰ ਨਹੀਂ ਕਰਦੇ ਤਾਂ ਅਸੀਂ ਆਪਣੇ ਤੌਰ ਤੇ ਇਨਸਾਫ ਲੈਣ ਲਈ ਸਿੱਧੇ ਤੌਰ ਤੇ ਕਾਰਵਾਈ ਕਰਾਂਗੇ ਤੁਹਾਡੇ ਰਹੀ ਮੈਂ ਚੇਤਾਵਨੀ ਦੇਣਾ ਚਾਹੁੰਦਾ ਦੂਜੀ ਗੱਲ ਇਥੋਂ ਦਾ ਐਸਡੀਐਮ ਮੈਨੂੰ ਬਹੁਤ ਦੁੱਖ ਹੈ ਇੱਕ ਪੀਸੀਐਸ ਅਫਸਰ ਇੱਕ ਡੀਐਚਪੀ ਦੇ ਵਰਕਰ ਦੇ ਤੌਰ ਤੇ ਕੰਮ ਕਰ ਰਿਹਾ ਹੈ ਇਹ ਸਾਡੇ ਸਮਾਜ ਲਈ ਲਹੰਤ 6 ਮਹੀਨੇ ਹੋ ਗਏ ਨੇ ਤੇ ਇਹਨੂੰ ਕੁੱਟਤਾ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੇਹ ਹਸਾਬਾ ਕੁੱਟਮਾਰ ਕਰਕੇ ਉਸ ਤੋਂ ਬਾਅਦ ਅੱਜ ਤੱਕ ਵੀ ਇਹਨੂੰ 57 ਹੋਰ ਕੇਸਾਂ ਚਲਜਾਇਆ ਜਾ ਰਿਹਾ ਹੈ ਇਹਦੇ ਤੇ ਦੋਸ਼ ਲਾਏ ਜਾ ਰਹੇ ਆ ਵੀ ਉਹ ਇਹਦੇ ਘੜਪੜ ਕਰਦਾ ਇਹ ਧਰਨਾ ਲਾਉਂਦਾ ਸੀ ਉਹ ਕੇਸ 57 ਦਾ ਵੀ ਇਹਦਾ ਕਾਰਜ ਨਹੀਂ ਕੀਤਾ ਜਾ ਰਿਹਾ ਅਸੀਂ ਐਚਡੀਐਮ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਉਹ ਬੰਦੇ ਦੇ ਪੁੱਤ ਵਾਂਗ ਉਹ ਲੋਕਾਂ ਦੇ ਪੈਸੇ ਦੇ ਉੱਤੇ ਉਹ ਤਨਖਾਹ ਲੈਂਦਾ ਹੈ ਉਹ ਕੋਈ ਸਾਡਾ ਰਾਜਾ ਨਹੀਂ ਉਹਨੂੰ ਅਸੀਂ ਬੜੇ ਸਖਤ ਲੱਭ ਜਾਂ ਚੇ ਗੱਲ ਕਹਿਣੀ ਚਾਹੁੰਦੇ ਆ ਜਿਉਂ ਤੁਰੰਤੇ ਦਾ ਕੇਸ ਕਾਰਜ ਕਰੇ ਨਹੀਂ ਅਸੀਂ ਜੋ ਸਾਥੋਂ ਕੋਛ ਹੋਇਆ ਅਸੀਂ ਉਹਦੇ ਨਾਲ ਵੀ ਕਰਾਂਗੇ ਮੈਂ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਸਾਰੀਆਂ ਜਥੇਬੰਦੀਆਂ ਦੇ ਆਪੂ ਆਏ ਆ ਇਹਨਾਂ ਦਾ ਵੀ ਮੈਂ ਬਹੁਤ ਸਤਿਕਾਰ ਨਾਲ ਧੰਨਵਾਦ ਕਰਦਾ ਹਾਂ ਤੁਹਾਤੋਂ ਸਹਿਯੋਗ ਮੰਗਦਾ ਹੋਇਆ ਇਹ ਐਲਾਨ ਕਰਦਾ ਹਾਂ ਕਿ ਇਹ ਯੂਨਾਈਟਿਡ ਕਾਲੀਦਾ ਗੋੜੇ ਲਈ ਇਨਸ਼ਾਅਫ ਨਾਲ ਲੈ ਸਕੇ ਅਸੀਂ ਹੋਰ ਲੜਾਈ ਕੋਈ ਨਹੀਂ ਲੜਾਂਗੇ ਜੇ ਅਸੀਂ ਆਪਣੇ ਆਗੂ ਲਈ ਜੇ ਸਾਡਾ ਪੰਜਾਬ ਦਾ ਆਗੂ ਅਸੀਂ ਉਹਨੂੰ ਨਜਾਇਜ਼ਪੁਰ ਤੇ ਦਿੱਤਾ ਜਾਵੇ ਜੇ ਅਸੀਂ ਇਨਸਾਫ ਦੇ ਨਾਰੇ ਲਾਈਏ ਇਹ ਅਸੀਂ ਨਹੀਂ ਕਰਾਂਗੇ ਸਾਡੇ ਲਈ ਚੈਲੰਜ ਹੈ ਅਸੀਂ ਇਹ ਚੈਲੰਜ ਨੂੰ ਮਨਜ਼ੂਰ ਕੀਤਾ ਤੇ ਇਸ ਚੈਲੰਜ ਦੇ ਵਿੱਚ ਸਾਨੂੰ ਉਮੀਦ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਹ ਜਿੱਤ ਪ੍ਰਾਪਤ ਕਰਾਂਗੇ ਜੇ ਕੋਈ ਸਮਾ ਗੁਰੂ ਨੇ ਬਰਛਾ ਦਿੱਤੀ ਤਾਂ ਅਸੀਂ ਉਹਨੂੰ ਚੌਕਾ 'ਚ ਖੜਾ ਕੇ ਤੇ ਜੋ ਵੀ ਇਸਾ ਤੋਂ ਕੁਝ ਹੋਇਆ ਉਹ ਕਰਿਆ ਜਾਏਗਾ ਨਾफी ਮੰਗਣੇ ਮੂੰਹ ਕਾਲੇ ਕਰਕੇ ਜੁੱਤੀਆਂ ਦੇ ਹਾਰ ਪਾਈਏ ਜੋ ਸਾਥੋ ਜਾਂ ਉਹਨਾਂ ਦੇ ਘਰਾਂ 'ਚ ਮੈਂ ਇਸ ਤੋਂ ਅੱਗੇ ਵੀ ਗੱਲ ਕਹਿਣਾ ਚਾਹਣਾ ਹੈ ਕਿ ਉਹਨਾਂ ਨੇ ਜਿਹੜੀ ਕੁੱਟ ਕੀਤੀ ਹੈ ਉਹ ਐਮਐਲਏ ਦੇ ਕਹਿੰਤੇ ਕੀਤੀ ਹੈ ਕੱਲ ਨੂੰ ਕੋਈ ਅਫਸਰ ਰਟਾਇਰ ਹੋ ਜੇ ਉਹਦੇ ਘਰ ਤੱਕ ਵੀ ਜਾਵਾਂਗੇ ਜਦੋਂ ਇੱਕ ਐਸਐਸਪੀ ਸਵਰਨ ਸਿੰਘ ਘੋਟਣਾ ਮਰ ਗਿਆ ਸੀ ਅਸੀਂ ਜਾ ਕੇ ਸਾਡੀ ਜਥੇਬੰਦੀ ਵੱਲੋਂ ਉਹਦੇ ਘੋੜ ਦੇ ਉੱਤੇ ਵੀ ਅਸੀਂ ਜਾ ਕੇ ਕਿਹਾ ਵੀ ਅਸੀਂ ਤਾਂ ਭੋਗ ਨਹੀਂ ਪੈਂਦੇਵਾਂਗੇ ਤੇ ਕੀਰਤਨ ਦੀ ਕੋਈ ਆਗਿਆ ਨਹੀਂ ਇਹਨਾਂ ਦੇ ਅਖੀਰਲੇ ਸੁਆਸਤਕ ਇਹਨਾਂ ਨਾਲ ਸੀ ਜਦੋਂ ਜਿਨ੍ਹਾਂ ਚ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਲੜਾਈ ਲੜਾਂਗੇ ਧੰਨਵਾਦ ਜੀ ਮੈਂ ਅਵਤਾਰ ਸਿੰਘ ਸੋਤਾ ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ ਅੱਜ ਤੁਹਾਡਾ ਸਾਰੇ ਜੈਤੋ ਦੀ ਪ੍ਰੈਸ ਵਾਲੇ ਸਾਡੇ ਪੱਤਰਕਾਰ ਵੀਰਾਂ ਦਾ ਧੰਨਵਾਦੀ ਆ ਦੇਖੋ ਪੰਜਾਬ ਦੇ ਵਿੱਚ ਕਦੇ ਸੁਣਦੇ ਸੀ ਅਸੀਂ ਵੀ ਅਕਾਲੀ ਜਾਂ ਕਾਂਗਰਸ ਸਰਕਾਰਾਂ ਜਿਹੜੀਆਂ ਪਹਿਲਾਂ ਆਈਆਂ ਉਹ ਧੱਕੇਸ਼ਾਹੀ ਕਰਦੀਆਂ ਸੀ ਇਹ ਸਰਕਾਰ ਅਸੀਂ ਬਦਲਾਅ ਦੀ ਨੀਤੀ ਨਾਲ ਸਾਡੇ ਆਮ ਲੋਕਾਂ ਨੇ ਗਰੀਬ ਘਰਾਂ ਨੇ ਆਮ ਪਬਲਿਕ ਨੇ ਇੱਕ ਬਦਲਾਅ ਦੇ ਹਿਸਾਬ ਨਾਲ ਹੀ ਲਿਆਂਦੀ ਸੀ ਅੱਜ ਜੇ ਕੋਈ ਜ਼ਬਰ ਦੇ ਵਿਰੋਧ ਕੋਈ ਵੀ ਸਾਡੇ ਸਾਥੀ ਜਾਂ ਪੰਜਾਬ ਦੇ ਲੋਕ ਆਵਾਜ਼ ਉਠਾਉਂਦੇ ਐ ਤਾਂ ਉਹਨਾਂ ਤੇ ਇਹ ਸਰਕਾਰ ਪਰਚੇ ਦਰਜ ਕਰਦੀ ਐ ਔਰ ਤਸ਼ੱਦਦ ਕਰਦੀ ਐ ਇਹ ਸਾਡਾ ਵੀਰ ਅੰਗਰੇਜ਼ ਸਿੰਘ ਗੋਰਾ ਜੋ ਕਿ ਵਿਧਾਨ ਸਭਾ ਹਲਕਾ ਜੈਤੋ ਚ ਪੈਂਦਾ ਐ ਇਥੋਂ ਦੇ ਐਮ ਐਲ ਏ ਦੀ ਇਹ ਅਜਿਹੇ ਹਰਕਤਾਂ ਭਾਵੇਂ ਉਹ ਪੰਚਾਇਤ ਚੋਣਾਂ ਦੇ ਵਿੱਚ ਲੋਕਾਂ ਕਦੇ ਫੈਲਾ ਪਾੜਨੀ ਆ ਪੱਤਰਕਾਰਾਂ ਤੇ ਪਰਚੇ ਦਰਜ ਕਰਾਉਣੇ ਚੰਦ ਭਾਨ ਦੀ ਘਟਨਾ ਦੇ ਵਿੱਚ ਇੱਕ ਗਰੀਬ ਸਰਪੰਚ ਤੇ ਤਸ਼ੱਦਦ ਕਰਾਉਣਾ ਔਰ ਇਹ ਪੌਂਸ ਰਾਜ ਬਣ ਚੁੱਕਿਆ ਸੋ ਅੱਜ ਅਸੀਂ ਇਹ ਸਿਆਸੀ ਤਰ੍ਹਾਂ ਵੀ ਸਮਾਜ ਸੇਵੀ ਵੀ ਅਸੀਂ ਅੱਜ ਇੱਥੇ ਜੈਤੋ ਦੇ ਵਿੱਚ ਇਕੱਤਰ ਹੋਏ ਆਂ ਕਿ ਅਜਿਹੇ ਤਸ਼ੱਦਦ ਅਸੀਂ ਪੰਜਾਬ ਸਰਕਾਰ ਦਾ ਸਹਿਨ ਨਹੀਂ ਕਰਾਂਗੇ। ਔਰ ਜੇ ਅੱਜ ਗੋਰੇ ਤੇ ਸੀਆਈਏ ਸਟਾਫ ਫਰੀਦਕੋਟ ਨੇ ਤਸ਼ੱਦਦ ਕੀਤਾ, ਉਹ ਕਨਾਉਣਾ ਤਸ਼ੱਦਦ ਕੀਤਾ ਜਿਹਨੂੰ ਕੋਈ ਬਿਆਨ ਕਰਨਾ ਵੀ ਔਖਾ ਹੈ। ਸੋ ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਖੇਦੀ ਦਾ ਕਰਦੇ ਹੀ ਆਂ, ਕਰੀ ਜਾਂਦੇ ਆਂ। ਬਹੁਤ ਸਾਰੇ ਮੋਰਚੇ ਇਸ ਦੇ ਵਿਰੁੱਧ ਦੇ ਵਿੱਚ ਅਸੀਂ ਲਾਏ ਸਰਕਾਰ ਦੇ ਵਿਰੁੱਧ ਚ ਕਿ ਸਾਨੂੰ ਨਿਆ ਮਿਲਣਾ ਚਾਹੀਦਾ ਪਰ ਅੱਜ ਜੇ ਐਸਸੀ ਕਮਿਸ਼ਨ ਵੱਲੋਂ ਪੜਤਾਲ ਵੀ ਆਉਂਦੀ ਹੈ ਤਾਂ ਉਸੇ ਸੀਆਈਏ ਸਟਾਫ ਨੂੰ ਉਸੇ ਡੀਐਸਪੀ ਕੋਲੇ ਪੜਤਾਲ ਮਾਰਕ ਹੋ ਕੇ ਆਉਂਦੀ ਹੈ ਕਿ ਤੂੰ ਪੜਤਾਲ ਕਰਨੀ ਹੈ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹ ਅਧਿਕਾਰੀ ਜਾਂ ਪ੍ਰਸ਼ਾਸਨ ਸਿਵਲ ਦਾ ਜਾਂ ਪੁਲਿਸ ਦਾ ਇਹ ਸਮਝ ਨਹੀਂ ਆਉਂਦੀ ਸਾਨੂੰ ਇਹ ਕਰ ਦੇਗੀ ਹੈ ਵੀ ਜਿਹੜੇ ਬੰਦੇ ਨੇ ਹੀ ਇਹਦੇ ਤੇ ਤਸ਼ੱਦਦ ਕੀਤਾ ਉਸੇ ਨੂੰ ਹੀ ਗੋਰੇ ਦੀ ਜਿਹੜੀ ਹੈ ਉਹਦੇ ਪੜਤਾਲ ਕਰਨ ਵਾਸਤੇ ਵੀ ਇਹਦੇ ਨਾਲ ਧੱਕਾ ਹੋਇਆ ਜਾਂ ਨਹੀਂ ਹੋਇਆ ਉਹ ਕਿਵੇਂ ਕਰ ਸਕਦਾ ਸੋ ਅਸੀਂ ਮੰਗ ਕਰਦੇ ਆ ਕਿ ਕਿਸੇ ਵੀ ਸੈਂਟਰ ਦੀ ਇੰਟੈਲੀਜੈਂਸ ਏਜੰਸੀ ਤੋਂ ਇਹ ਪੜਤਾਲ ਕਰਾਈ ਜਾਵੇ ਜਾਂ ਕਿਸੇ ਵੀ ਆਈਪੀਐਸ ਅਧਿਕਾਰੀ ਜੋ ਕਿ ਕਿਸੇ ਹੋਰ ਜ਼ਿਲ੍ਹੇ ਦਾ ਹੋਵੇ ਉਹ ਇਹਦੀ ਪੜਤਾਲ ਕਰੇ ਕਿ ਸੀਆਈਏ ਸਟਾਫ ਫਰੀਦਕੋਟ ਨੇ ਇਸ ਤੇ ਕਿਸ ਤਰ੍ਹਾਂ ਦਾ تشਦਲ ਕੀਤਾ ਆਰਾ ਅੱਜ ਪੰਜਾਬ ਦੇ ਵਿੱਚ ਸਾਰੇ ਲੋਕ ਇਹਨੇ ਦੁਖੀ ਐ ਕਿ ਇਹ ਪੰਜਾਬ ਸਰਕਾਰ ਨੇ ਪਿੱਛੇ ਜੇ ਇੱਕ ਕਾਨੂੰਨ ਵੀ ਬਣਾਇਆ ਕਿ ਜੇ ਕੋਈ ਜ਼ਬਰ ਵਿਰੋਧ ਕੋਈ ਧਰਨੇ ਮੁਜਾਰੇ ਲਾਊਗਾ ਤਾਂ ਅਸੀਂ ਉਹਨਾਂ ਤੇ ਕਾਨੂੰਨੀ ਪਰਚੇ ਦਰਜ ਕਰਾਂਗੇ ਦੇਖੋ ਪੰਜਾਬ ਦੇ ਲੋਕ ਇਹ ਆਸ ਰੱਖ ਕੇ ਨਹੀਂ ਸੀ ਲਿਆ ਇਹ ਮੁੱਖ ਮੰਤਰੀ ਨੂੰ ਭਗਵੰਤ ਮਾਨ ਨੂੰ ਇਹ ਇੱਕ ਆਸ ਸੀ ਕਿ ਪਹਿਲੀਆਂ ਸਰਕਾਰਾਂ ਨੇ ਜੇ ਪੰਜਾਬ ਦੇ ਵਿੱਚ ਵਿੱਚ ਕੋਈ ਤਸ਼ੱਦਦ ਕਰਾਏ ਆਮ ਲੋਕਾਂ ਤੇ ਜਾਂ ਆਮ ਲੋਕਾਂ ਦੀਆਂ ਸਮੱਸਿਆਵਾਂ ਨੂੰ ਨਹੀਂ ਉਚਿਤੇ ਤੌਰ ਤੇ ਸਮਝਾ ਤੇ ਤਾਂ ਹੀ ਇਹ ਸਰਕਾਰ ਲਿਆਂਦੀ ਸੀ ਸੋ ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਸਾਡੇ ਇਹ ਗੋਰਾ ਮੱਤਾ ਜੀ ਤੇ ਪਰਚਾ ਦਰਜ ਹੋਇਆ 50 ਸਰਕਾਰ ਨੂੰ ਅਪੀਲ ਕਰਦੇ ਆ ਕਿ ਨਿਆਂ ਦਵਾਇਆ ਜਾਵੇ ਔਰ ਇਹਦੀ ਜਿਹੜੀ ਪੜਤਾਲ ਹੈ ਇਹ ਕਿਸੇ ਜਿਹੜੀ ਕੇਂਦਰੀ ਏਜੰਸੀ ਤੋਂ ਜਾਂ ਕਿਸੇ ਆਈਪੀਐਸ ਅਧਿਕਾਰੀ ਤੋਂ ਜਾਂ ਕਿਸੇ ਰਿਟਾਇਰਡ ਜੱਜ ਤੋਂ ਇਹਦੀ ਪੜਤਾਲ ਕਰਾਈ ਜਾਵੇ ਇਹ ਉਹਨਾਂ ਅਫਸਰਾਂ ਤੋਂ ਹੀ ਪੜਤਾਲ ਮਾਰਕ ਹੋਗੀ ਜਿਨ੍ਹਾਂ ਨੇ ਗੋਰੇ ਤੇ ਤਸ਼ੱਦਦ ਕੀਤਾ ਸੋ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਔਰ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹਣਾ ਕਿ ਇਹ ਤਸ਼ੱਦਦ ਕੱਲਾ ਜੈਤੋ ਦੇ ਵਿੱਚ ਗੋਰੇ ਤੇ ਨਹੀਂ ਹੋਇਆ ਇਹ ਚੰਦ ਭਾਂਤ ਨਹੀਂ ਹੋਇਆ ਹਰਿਆਣਾ ਤੁਸੀਂ ਦੇਖਿਆ ਆ ਪਿੱਛੇ ਜਿਹੇ ਇੱਕ ਜੈਤੋ ਦੇ ਐਸਐਚਓ ਲਾਇਆ ਸੀ ਉਹ ਬਠਿੰਡੇ ਇੱਕ ਨੌਜਵਾਨ ਦਾ ਕਤਲ ਕਰਕੇ ਆਇਆ ਸੀ ਉਹ ਸੋ ਅੱਜ ਥਾਣਿਆਂ ਦੇ ਵਿੱਚ ਜਾਂ ਕਿਸੇ ਵੀ ਪੁਲਿਸ ਨੂੰ ਇੰਨਾ ਗਧਕਾਰ ਦਿੱਤਾ ਏ ਸਰਕਾਰ ਨੇ ਇੱਕ ਪੁਲਸ ਰਾਜ ਬਣਾਤਾ ਪੰਜਾਬ ਜਿਹਦੇ ਵਿੱਚ ਕਿ ਹਰਿਆਣਾ ਦੂਜੇ ਚੌਥੇ ਦੇ ਨਾਲ ਕੋਈ ਨਾ ਕੋਈ ਐਸੀਆਂ ਘਨਾਉਣੀਆਂ ਵਾਰਦਾਤਾਂ ਹੁੰਦੀਆਂ ਜਿਨ੍ਹਾਂ ਦੇ ਬਦਲੇ ਕਿ ਆਮ ਲੋਕਾਂ ਨੂੰ ਨਿਆਂ ਨਹੀਂ ਮਿਲਦਾ ਔਰ ਆਮ ਲੋਕ ਫਿਰ ਸੜਕਾਂ ਤੇ ਉੱਤਰ ਕੇ ਸਰਕਾਰ ਦਾ ਪੈਟ ਸੱਪਾ ਕਰਦੇ ਆ ਸੋ ਸਰਕਾਰ ਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਇਹਨੇ ਕਾਨੂੰਨ ਬਣਾਇਆ ਉਹਨੂੰ ਵਾਪਸ ਲਵੇ ਇਹੀ ਮੁੱਖ ਮੰਤਰੀ ਕਹਿੰਦਾ ਸੀ ਕਿ ਜਦੋਂ ਸਾਡੀ ਸਰਕਾਰ ਆਈ ਅਸੀਂ ਧਰਨੇ ਮੁਜਾਰੇ ਜਿਹੜੇ ਲਾਉਣ ਦੀ ਲੋੜ ਨਹੀਂ ਪੈਣੀ ਅਸੀਂ ਲੋਕਾਂ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਪ੍ਰਵਾਨ ਕਰਾਂਗੇ ਪਰ ਅੱਜ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਰਾ ਪੰਜਾਬ ਇੰਨਾ ਦੁਖੀ ਹੈ ਮੁਲਾਜ਼ਮ ਇੰਨਾ ਦੁਖੀ ਹੈ ਆਮ ਲੋਕ ਇੰਨੇ ਦੁਖੀ ਹੈ ਉਹ ਸਾਰਾ ਪੰਜਾਬ ਦਾ ਬਜਟ ਤਾਂ ਇਹਨਾਂ ਨੇ ਆਉਂਦਾ ਨਹੀਂ ਉਹ ਕੇਜਰੀਵਾਲ ਨੂੰ ਹੂਟੇ ਦੇਣ ਤੇ ਲਾਤਾ ਪੰਜਾਬ ਦਾ ਅੱਜ ਕਹਿੰਦੇ ਖਜ਼ਾਨਾ ਖਾਲੀ ਆ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਸਮੇਂ ਸਿਰ ਮਿਲਦੀਆਂ ਔਰ ਜਿਹੜੇ ਸਾਡੇ ਨਵੇਂ ਜਿਹੜੇ ਮੁਲਾਜ਼ਮ ਆ 2004 ਤੋਂ ਬਾਅਦ ਦੇ ਭਰਤੀ ਉਹਨਾਂ ਨਾਲ ਇਹਨਾਂ ਨੇ 올ਡ ਪੈਨਸ਼ਨ ਸਕੀਮ ਲਾਗੂ ਕਰਨ ਦਾ ਇੱਕ ਲਾਰਾ ਲਾਇਆ ਸੀ ਬਿਲਕੁਲ ਸਾਰੇ ਲਾਰੇ ਜਿਹੜੇ ਲਾਇਏ ਸੀ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਤੇ ਬੀਬੀਆਂ ਨੂੰ 1000 ਰੁਪਏ ਮਹੀਨਾ ਦੇਣ ਦੇ ਇਹ ਸਰਕਾਰ ਬਿਲਕੁਲ ਭੱਜ ਚੁੱਕੀ ਹੈ ਔਰ ਅੱਜ ਇਹ ਲੁੱਟ ਖੋ ਤੇ ਸਾਰੇ ਦੇ ਸਾਰੇ ਐਮਐਲਏ ਇਹ ਪੰਜਾਬ ਦੇ ਵਿੱਚ ਐਸੀ ਲੁੱਟ ਮਚਾਈ ਇਹਨਾਂ ਨੇ ਕਿ ਇਹ ਜਿਹੜਾ ਸਾਡੇ ਆਮ ਲੋਕਾਂ ਨੂੰ ਨਿਆਂ ਦੇਣ ਤੋਂ ਅਸਮਰੱਥ ਹੋ ਚੁੱਕੀ ਹੈ ਸਰਕਾਰ ਸੋ ਅਸੀਂ ਅੱਜ ਤੁਹਾਨੂੰ ਇਸ ਮਾਧਿਅਮ ਤੋਂ ਚੈਲੰਜ ਕਰਦੇ ਆਂ ਪੰਜਾਬ ਸਰਕਾਰ ਨੂੰ ਵੀ ਸਿਵਲ ਪ੍ਰਸ਼ਾਸਨ ਫਰੀਦਕੋਟ ਪੁਲਿਸ ਪ੍ਰਸ਼ਾਸਨ ਫਰੀਦਕੋਟ ਨੂੰ ਵੀ ਜੇ ਕਿਤੇ ਗੋਰਾ ਗੋਰੇ ਦੇ ਪੜਤਾਲ ਦੇ ਸਬੰਧ ਦੇ ਵਿੱਚ ਕੋਈ ਨਜਾਇਜ਼ ਦਖਲਅੰਦਾਜ਼ੀ ਕੀਤੀ ਗਈ ਨਾ ਸਾਨੂੰ ਨਿਆ ਮਿਲਿਆ ਤੇ ਅਸੀਂ ਹੋਰ ਵੀ ਜੈਤੋ ਦੇ ਵਿੱਚ ਨਹੀਂ ਇਕੱਲੇ ਸਾਰੇ ਪੰਜਾਬ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ ਬਹੁਤ ਹੀ ਸਤਿਕਾਰਯੋਗ ਸਾਡੇ ਜੈਤੋ ਦੀ ਪ੍ਰੈਸ ਦਾ ਸਾਰਿਆਂ ਦਾ ਬਹੁਤ ਧੰਨਵਾਦ ਜੀ ਆਏ ਹੋਏ ਜਥੇਬੰਦੀਆਂ ਦਾ ਬਹੁਤ ਧੰਨਵਾਦ ਹੈ ਜੀ ਅੱਜ ਪਿਛਲੇ ਦਿਨੀ ਜੋ 31 ਜਨਵਰੀ ਨੂੰ ਮੇਰੇ ਤੇ ਅਰਮ ਮੁਖੀ ਦਸ਼ਦਦ ਜੈਤੋ ਦੇ ਰਜੇਸ਼ ਕੁਮਾਰ, ਸੁਖਦੀਪ ਸਿੰਘ ਡੀਐਸਪੀ ਤੇ ਮਰਿੰਦਰ ਗੱਲ ਸੀਆਈ ਫਰੀਦਕੋਟ ਤੇ ਰਹਿਨਮਾਈ ਹੇਠ ਪ੍ਰਗਿਆ ਜੈਨ ਡਾਕਟਰ ਜਿਹੜੀ ਐਸਐਸਪੀ ਆ ਇਹ ਉਹਦੀ ਰਹਿਨਮਾਈ ਹੇਠ ਜਿਹੜਾ ਸਾਰਾ ਕੁਝ ਮੇਰੇ ਤੇ ਮੇਰੀ ਜबान ਬੰਦ ਕਰਨ ਵਾਸਤੇ ਜਿਹੜਾ ਵਰਤਾਰਾ ਕੀਤਾ ਸੀਗਾ ਪਿਛਲੇ ਦਿਨੀ ਸੰਘਰਸ਼ ਵੀ ਕੀਤੇ ਹੈਗੇ ਆ ਪਰ ਤਾਲਾਂ ਵੀ ਚੱਲੀਆਂ ਹੈਗੀਆਂ ਤੇ ਅੱਜ ਤੁਹਾਨੂੰ ਸਾਫ਼ ਕਰ ਦਈਏ ਕਿ ਪਿਛਲੇ ਦਿਨੀ ਮੈਨੂੰ ਗ੍ਰਿਫਤਾਰ ਕਰਕੇ ਇੱਕ ਜਿਹੜੀ ਮੇਰੀ ਇਨਕੁਆਰੀ ਸੀ ਮੇਰੇ ਨਜਾਇਜ਼ ਮੈਂ ਤੋਂ ਸਾਈਨ ਕਰਾ ਕੇ ਜਿਹੜੀ ਉਹ ਆਪਦੇ ਐਸਪੀਐਚ ਨੂੰ ਜਿਹੜਾ ਮਾਰ ਕੇ ਕਰਵਾਈ ਜਿਹੜੀ ਉਹਦੇ ਤੇ ਮੈਂ ਜਦੋਂ ਆਪਦੇ ਬਿਆਨ ਲਿਖਾਈ ਤੇ ਬੜਾ ਕਲੀਅਰ ਹੀ ਕੱਟ ਲਈ ਇਥੋਂ ਦੇ ਐਸਪੀਐਚ ਸਾਹਮਣੇ ਕਿਹਾ ਹੈਗਾ ਮਨਵੀਰ ਸਿੰਘ ਜੀ ਨੇ ਕਹਿੰਦਾ ਜੀ ਮੇਰੇ ਦੋਨੇ ਹੱਥ ਆ ਜਿਹੜੇ ਇਥੋਂ ਬੰਨੇ ਹੋਏ ਆ ਮੈਂ ਕੁਝ ਨਹੀਂ ਕਰ ਸਕਦਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਇਸ ਗੱਲ 'ਚ ਵੀ ਘਟੋ ਘਟ ਪਹਿਲਾ ਬੰਦਾ ਜੀ ਨੇ ਠੀਕ ਗੱਲ ਦੱਸੀ ਆ ਵੀ ਮੈਨੂੰ ਤਾਂ ਇਥੋਂ ਫੜਿਆ ਹੋਇਆ ਮੈਂ ਤੈਨੂੰ ਹਿਸਾਬ ਨਹੀਂ ਦੇ ਸਕਦਾ ਦੂਜੀ ਗੱਲ ਜਿਹੜੀ ਸਾਡੇ ਮੈਡਮ ਡਾਕਟਰ ਪ੍ਰਿਗਿਆ ਜੀ ਜੀ ਲੱਗੀ ਹੋਈ ਆ ਉਹਦੀ ਰਹਿਨਮਾਈ ਹੇਠ ਚੰਦਪਾਣ ਘਟਨਾ ਵਾਪਰੀ ਆ ਉਹਦੀ ਰਹਿਨਮਾਈ ਹੇਠ ਮੇਰੇ ਨਾਲ ਘਟਨਾ ਵਾਪਰੀ ਆ ਉਹਦੀ ਰਹਿਨਮਾਈ ਹੇਠ ਕੁਝ ਆਪਣੇ ਹਕਮਜੰਦ ਪੱਤਰਕਾਰ ਦੇ ਘਟਨਾ ਵਾਪਰੀ ਆ ਕਿੰਨੀਆਂ ਘਟਨਾਵਾਂ ਐਸਐਸਪੀ ਦੇ ਜਿਹੜਾ ਰਹਿਨਮਾਈ ਹੇਠ ਹੋਈਆਂ ਤੇ ਕਿੰਨੇ ਨਜਾਇਜ਼ ਜਿਹੜੇ ਝੂਠੇ ਪਰਚੇ ਆ ਮਜ਼ਦੂਰਾਂ ਦੇ ਜਵਾਕਾਂ ਦੇ ਅੱਕੇ ਨਾਲ ਕੀਤਾ ਜਾ ਰਿਹਾ ਹਰ ਰੋਜ਼ ਸਿਰ ਪੈ ਇਸ ਗੱਲ ਤੇ ਵੀ ਜਿਹੜਾ ਇਥੋਂ ਦਾ ਸਿਸਟਮ ਹੈ ਗਿਆ ਡਾਕਟਰ ਪ੍ਰਿਗਜ ਜਨ ਐਸਐਸਪੀ ਹੈਗੀ ਹੈ ਜਿਹੜੀ ਉਹਦਾ ਸਿਰਫ ਇੱਕ ਨੰਬਰ ਬਣਾਉਣ ਦੇ ਚੱਕਰ ਚ ਨੌਜਵਾਨਾਂ ਦੇ ਦਚੱਦਤ ਕਰਾਉਣੇ ਘੱਟ ਹੋਣੇ ਤੇ ਉਹਨਾਂ ਨੂੰ ਜੇਲ੍ਹੀ ਤੋਰਨਾ ਇਹ ਵਰਤਾਰਾ ਅਸੀਂ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ ਜਿਵੇਂ ਸਾਡੇ ਆਗੂ ਸਹਿਬਾਨ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਵੀ ਜਾਦਾ ਇਨਸਾਫ ਤੁਸੀਂ ਦੇ ਦਿਓ ਤੇ ਜਾ ਫਿਰ ਅਸੀਂ ਲੈ ਲਾਂਗੇ ਮੈਂ ਸਾਫ਼ ਕਰਦਿਆਂ ਇਥੋਂ ਦੇ ਅਮਰਿੰਦਰ ਗਿੱਲ ਨੂੰ ਮੈਂ ਸਾਫ਼ ਕਰਦਿਆਂ ਇਥੋਂ ਦੀ ਪੁਲਿਸ ਨੂੰ ਮੈਂ ਸਾਫ਼ ਕਰਦਿਆਂ ਇਥੋਂ ਦੇ ਸਿਵਲ ਪ੍ਰਸ਼ਾਸਨ ਨੂੰ ਵੀ ਤੁਸੀਂ ਇਹ ਗੱਲ ਕਹਿੰਦੇ ਸੀ ਵੀ ਜਦੋਂ ਜੇਲ੍ਹ ਤੋਂ ਛੁੱਟ ਕੇ ਜਾਏਗਾ ਐਮਐਲਏ ਦੇ ਐਸਡਮ ਦੇ ਸੁਖਦੀਪ ਦੇ ਪੈਰ ਹੀ ਹੱਥ ਲਾਉਣੇ ਆ ਜਾ ਕੇ ਮੈਂ ਪਿਛਲੀਆਂ ਪ੍ਰੈਸ ਕਾਨਫਰੰਸਾਂ 'ਚ ਵੀ ਦੱਸਿਆ ਸੀਗਾ ਵੀ ਉਹ ਪੈਰ ਆ ਜਿਹੜੇ ਉਹ ਧੋਲਿਆ ਕੱਚੀ ਲੱਸੀ ਨਾਲ ਜਿੱਥੇ ਮੈਂ ਪੈਰ ਹੀ ਹੱਥ ਲਾਤੇ ਕੀ ਮੈਂ ਚੁੱਪ ਹੋ ਗਿਆ ਕੀ ਮੇਰੀ ਜ਼ੁਬਾਨ ਤੁਸੀਂ ਦਬ ਲਈ ਲੜਨ ਵਾਲੇ ਲੋਕ ਕਦੇ ਚੁੱਪ ਨਹੀਂ ਰਹਿੰਦੇ ਇਸ ਕਰਕੇ ਅਸੀਂ ਲੜ ਲਈ ਬਹੁਤ ਅੱਗੇ ਲਈ ਜਿਹੜੀ ਤੇ ਸਾਡੀ ਤਿਆਰੀ ਹੈਗੀ ਆ ਅਸੀਂ ਕਦੇ ਵੀ ਉਹ ਲੰਮੀ ਰੇਸ ਦੇ ਘੋੜੇ ਹੈਗੇ ਆ ਉਹ ਜਿੱਥੇ ਮਰਜੀ ਭੱਜ ਲੈਣ ਇੱਕ ਦਿਨ ਇਨਸਾਫ ਹੈ ਜਿਹੜਾ ਉਹ ਲੈ ਕੇ ਰਵਾਂਗੇ ਆ ਲੋਕ ਹੈ ਜਿਹੜੇ ਉਹ ਇਨਸਾਫ ਲੈ ਲੈਂਦੇ ਹੁੰਦੇ ਆ ਧੰਨਵਾਦ ਜੀ ਬਹੁਤ ਤੁਹਾਡਾ